ਪੁਲਿਸ ਦੇ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਦਰਅਸਲ ਫਿਰੋਜ਼ਪੁਰ ਦਿਹਾਤੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਮੈਂਬਰਾਂ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਕੋਲੋਂ ਇੱਕ 12 ਬੋਰ ਦੀ ਦੁਨਾਲੀ ਰਾਈਫਲ, ਇੱਕ ਕਾਰ ਤੇ ਹੋਰ ਤੇਜ਼ਧਾਰ ਹਥਿਆਰ ਬਰਾਮਦ ਹੋਏ ਨੇ। ਜਾਣਕਾਰੀ ਦਿੰਦਿਆਂ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਕਤ ਗਿਰੋਹ ਦੇ ਬੰਦਿਆਂ ਦੇ ਵੱਲੋਂ ਟਰੱਕ ਚਾਲਕ ਨੂੰ ਬੰਦੀ ਬਣਾ ਕੇ ਚਾਵਲਾਂ ਸਮੇਤ ਨਕਦੀ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਸਬੰਧ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰਕੇ ਉਹਨਾਂ ਲੋਕਾਂ ਦੀ ਭਾਲ ਸ਼ੁਰੂ ਕੀਤੀ ਤੇ ਗੁਪਤ ਸੂਚਨਾ ਦੇ ਆਧਾਰ ਤੇ ਗਿਰੋਹ ਦੇ ਬਦਮਾਸ਼ਾਂ ਨੂੰ ਕਾਬੂ ਕਰਕੇ ਲੁੱਟ ਦੀ ਵਾਰਦਾਤ ਨੂੰ ਸੁਲਝਾ ਲਿਆ। ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੇ ਅੱਜ ਲੁੱਟਾਂ ਖੋਹਾਂ ਦਾ ਗਰੋਹ ਫੜਿਆ, ਕਿੰਨੇ ਮੈਂਬਰ ਨੇ ਤੇ ਕਿਸ ਤਰ੍ਹਾਂ?
ਮਾਣਯੋਗ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਆਈਪੀਐਸ, ਐਸਐਸਪੀ ਫਿਰੋਜ਼ਪੁਰ ਦੀ ਨਿਗਰਾਨੀ ਹੇਠ ਫਿਰੋਜ਼ਪੁਰ ਪੁਲਿਸ ਲਗਾਤਾਰ ਸੰਗੀਨ ਅਪਰਾਧਾਂ ਦੇ ਦੋਸ਼ੀਆਂ ਨੂੰ ਠੱਲ੍ਹ ਪਾਉਣ ਲਈ ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ। ਦੀਵਾਲੀ ਦੀ ਰਾਤ ਨੂੰ ਮਿਤੀ 1 ਨਵੰਬਰ ਇੱਕ ਵਾਰਦਾਤ ਹੋਈ, ਜਿਸ ਵਿੱਚ ਪੰਜ ਅਣਪਛਾਤੇ ਵਿਅਕਤੀਆਂ ਨੇ ਪਿੰਡ ਸੁਰ ਸਿੰਘ ਵਾਲਾ ਵਿੱਚ ਇੱਕ ਟਰੱਕ ਡਰਾਈਵਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਗਨ ਪੁਆਇੰਟ ਤੇ ਰਾਈਫਲ ਦਿਖਾ ਕੇ ਉਹਨਾਂ ਨੂੰ ਬਲਾਈਂਡਫੋਲਡ ਕੀਤਾ ਗਿਆ। ਉਹਨਾਂ ਦਾ ਟਰੱਕ ਨਾਲ ਲਿਜਾ ਕੇ ਇੱਕ ਅਨਨੋਨ ਜਗ੍ਹਾ ਤੇ ਉਸ ਵਿੱਚੋਂ 764 ਗੱਟੇ ਝੋਨੇ ਦੇ ਅਨਲੋਡ ਕੀਤੇ ਗਏ ਤੇ ਸਵੇਰੇ ਉਹ ਟਰੱਕ ਡਰਾਈਵਰ ਤੇ ਨਾਲ ਇੱਕ ਹੋਰ ਮੁੰਡੇ ਨੂੰ ਜਾ ਕੇ ਕੋਟ ਕਰੂੜ ਟੋਲ ਪਲਾਜ਼ਾ ਉੱਥੇ ਇੱਕ ਸੁੰਨਸਾਨ ਜਗ੍ਹਾ ਤੇ ਛੱਡ ਦਿੱਤਾ ਗਿਆ ਟਰੱਕ ਦੇ ਸਮੇਤ। ਇਸ ਵਾਰਦਾਤ ਹੋਣ ਤੋਂ ਬਾਅਦ ਥਾਣਾ ਕੁਲਗੜ੍ਹੀ ਵਿਖੇ ਮੁਕੱਦਮਾ ਨੰਬਰ 136 ਮਿਤੀ 3 ਨਵੰਬਰ ਅਧੀਨ ਧਾਰਾ 309, 140, 190, 191 ਬੀਐਨਐਸ ਅਤੇ ਸੈਕਸ਼ਨ 25 ਆਰਮਜ਼ ਐਕਟ ਦਰਜ ਕੀਤਾ ਗਿਆ ਅਤੇ ਇਹਨਾਂ ਮੁਕੱਦਮੇ ਦੇ ਦੋਸ਼ੀਆਂ ਨੂੰ ਟਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ ਐਸਐਚਓ ਕੁਲਗੜ੍ਹੀ ਇੰਸਪੈਕਟਰ ਗੁਰਮੀਤ ਸਿੰਘ ਦੀ ਅਗਵਾਈ ਹੇਠ, ਜਿਨ੍ਹਾਂ ਨੇ ਟੈਕਨੀਕਲ ਇਨਵੈਸਟੀਗੇਸ਼ਨ ਨੂੰ ਯੂਜ਼ ਕਰਦੇ ਹੋਏ ਅਤੇ ਹੋਰ ਵੀ ਸਾਰੇ ਏਰੀਆ ਦੀ ਸੀਸੀਟੀਵੀ ਫੁਟੇਜਸ ਚੈੱਕ ਕਰਕੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਇਸ ਮੁਕੱਦਮੇ ਦੇ ਚਾਰ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਇਹਨਾਂ ਤੋਂ ਅਸੀਂ ਰਿਕਵਰ ਕੀਤਾ ਹੈ ਇੱਕ 12 ਬੋਰ ਦੀ ਦਨਾਲੀ, ਇੱਕ ਕਾਪਾ, ਇੱਕ ਕਿਰਪਾਨ ਅਤੇ i20 ਗੱਡੀ।
ਸਰ, ਇਹ ਕਿਸ ਤਰ੍ਹਾਂ ਦੇ ਲੁੱਟਾਂ ਖੋਹਾਂ ਦਾ ਅੰਜਾਮ ਦਿੰਦੇ ਸੀ ਵਾਰਦਾਤਾਂ?
ਇਹਨਾਂ ਦਾ ਵਾਰਦਾਤ ਕਰਨ ਦਾ ਤਰੀਕਾ ਇਹ ਹੈ ਕਿ ਇਹ ਰਾਤ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਟਰੱਕ ਡਰਾਈਵਰ ਨੂੰ ਆਪਣੀ ਰਾਈਫਲ ਦਿਖਾ ਕੇ ਲੁੱਟਦੇ ਨੇ। ਉਹਨਾਂ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਕਿਸੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉਹਨਾਂ ਦਾ ਸਮਾਨ ਅਨਲੋਡ ਕਰਕੇ, ਚੋਰੀ ਕਰਕੇ ਜਾਂ ਤਾਂ ਇਹ ਟਰੱਕ ਵੀ ਨਾਲ ਲੈ ਜਾਂਦੇ ਨੇ ਜਾਂ ਫਿਰ ਟਰੱਕ ਸਮੇਤ ਉਹਨਾਂ ਨੂੰ ਵਾਪਸ ਛੱਡ ਕੇ ਆ ਜਾਂਦੇ ਨੇ।
ਪਹਿਲਾਂ ਵੀ ਕਈ ਵਾਰਦਾਤਾਂ ਇਹਨਾਂ ਨੇ ਕੀਤੀਆਂ ਨੇ?
ਜੀ, ਇਹ ਚਾਰ ਦੋਸ਼ੀਆਂ ਦੇ ਹੋਰ ਵੀ ਪਹਿਲਾਂ ਪਰਚੇ ਦਰਜ ਨੇ, ਮਰਡਰ ਦੇ, ਅਟੈਂਪਟ ਟੂ ਮਰਡਰ ਦੇ, ਰੋਬਰੀ ਦੇ, ਡਕੈਤੀ ਦੇ ਕਾਫੀ ਪਰਚੇ ਦਰਜ ਨੇ ਅਤੇ ਇਸ ਦੀ ਅਸੀਂ ਇਨਵੈਸਟੀਗੇਸ਼ਨ ਹੋਰ ਅੱਗੇ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਕਿਹੜੇ-ਕਿਹੜੇ ਦੋਸ਼ੀ ਸ਼ਾਮਲ ਨੇ ਇਸ ਵਾਰਦਾਤ 'ਚ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੇ 764 ਗੱਟੇ ਇਹਨਾਂ ਨੇ ਚੋਰੀ ਕੀਤੇ ਸੀਗੇ, ਉਹ ਅੱਗੇ ਕਿੱਥੇ-ਕਿੱਥੇ ਵੇਚੇ ਨੇ, ਉਹਨਾਂ ਦੀ ਰਿਕਵਰੀ ਕੀਤੀ ਜਾਊਗੀ।